ਆਪਾਂ ਨੇ ਤੋਂ ਕੀ ਲੈਣਾ ਹੈ? ਆਪਾਂ ਸਕੂਲਾਂ ਦੀ ਗੱਲ ਕਰੀਏ, ਆਪਾਂ ਹਸਪਤਾਲਾਂ ਦੀ ਗੱਲ ਕਰੀਏ, ਆਪਾਂ ਬਿਜਲੀ ਦੀ ਗੱਲ ਕਰੀਏ, ਆਪਾਂ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਆਪਾਂ ਸੀਵਰੇਜ ਦੀ ਗੱਲ ਕਰੀਏ, ਆਪਾਂ ਵਪਾਰ ਦੀ ਗੱਲ ਕਰੀਏ, ਦੁਕਾਨਦਾਰ ਦੀ ਗੱਲ ਕਰੀਏ, ਕਿਸਾਨ ਦੀ ਗੱਲ ਕਰੀਏ, ਮਜ਼ਦੂਰ ਦੀ ਗੱਲ ਕਰੀਏ। ਬਸ ਮੈਂ ਤਾਣਾ ਬਾਣਾ ਬੁਣਿਆ ਪਿਆ, ਤਵੀਤ ਬਣਾਈ ਜਾਨਾ, ਬਸ ਡੌਲੇ ਫੜਾ ਦਿਓ, ਬੰਨਣੇ ਹੀ ਨੇ। ਵੀਰੋ, ਪੰਜਾਬ ਦਾ ਆਰਥਿਕ ਤਾਣਾ ਬਾਣਾ ਬੁਣੀ ਜਾਨਾ। ਅਕਤੂਬਰ ਤੱਕ ਮੇਰੇ ਕੋਲੇ ਹਿਸਾਬ ਕਿਤਾਬ ਲਾ ਕੇ 7000 ਕਰੋੜ ਦੀ ਬਜਟ ਹੋਊਗੀ, ਜਿਹੜਾ ਬਚਤ ਹੋਊਗੀ ਬਜਟ 'ਚ। ਬਸ ਉਹ ਤੋਂ ਬਾਅਦ ਮੇਰਾ ਪਹਿਲੀ ਗਾਰੰਟੀ ਜਿਹੜੀ ਰਹੇਗੀ, ਹਾਲਾਂਕਿ 5 ਸਾਲ 'ਚ ਪੂਰੀ ਕਰਨੀ ਸੀ, 7000 ਕਰੋੜ ਦੀ ਗਾਰੰਟੀ ਨਹੀਂ ਹੈਗੀ, ਉਹ 5200, 5500 ਕਰੋੜ ਦੀ ਹੈ, ਪਰ 7000 ਕਰੋੜ ਰੁਪਈਆ ਬਚਾ ਕੇ, ਵਧੀਆ ਲਾਣੇਦਾਰ ਉਹੀ ਹੁੰਦਾ ਹੈ ਜਿਹੜਾ ਘਰ ਦੇ ਖਰਚਿਆਂ ਚੋਂ ਖਰਚੇ ਘਟਾ ਕੇ ਘਰ ਦਾ ਪ੍ਰੋਫਿਟ ਵਧਾ ਕੇ ਘਰ ਨੂੰ ਉੱਚਾ ਲੈ ਕੇ ਜਾਵੇ। 7000 ਕਰੋੜ ਦੀ ਬਜਟ ਹੋਊਗੀ, ਉਹ ਚੋਂ 5200 ਤੋਂ 5500 ਕਰੋੜ ਦੀ ਸਭ ਤੋਂ ਪਹਿਲਾਂ ਜਿਹੜੀ ਕਿਸ਼ਤ ਹੈ ਉਹ ਵਰਤਣ ਵਾਸਤੇ ਲੋਕਾਂ ਤੇ ਆ ਸਾਡੀਆਂ ਮਾਵਾਂ ਭੈਣਾਂ ਦਾ ਸਤਿਕਾਰ ਸਨਮਾਨ ਜਿਹੜਾ 1000 ਰੁਪਈਆ ਬੋਲਿਆ ਹੋਇਆ ਉਹ ਕਰਾਂਗੇ। ਕਰਨ ਨੂੰ ਮੈਂ, ਜੇ ਮੈਂ ਕਰਨਾ ਹੁੰਦਾ, ਮੈਂ ਵੈਸੇ ਹੀ ਨਕਲੀ ਕਰਨਾ ਹੁੰਦਾ, ਮੈਂ 2 ਮਹੀਨੇ ਪਹਿਲਾਂ ਕਰ ਦਿੰਦਾ ਵੀ ਚਲੋ 4 ਕੁ ਮਹੀਨੇ ਆਪਾਂ ਪੈਸੇ ਦੇ ਦਿੰਨੇ ਆ, ਵੋਟਾਂ ਲੰਘ ਜਾਣਗੀਆਂ, ਫਿਰ ਆਪਾਂ ਸਕੀਮ ਬੰਦ ਕਰ ਦਾਂਗੇ। ਨਾ, ਮੈਂ ਤੁਹਾਨੂੰ ਪਹਿਲਾਂ ਦੱਸੀ ਜਾਨਾ, ਜਿੱਦੇ ਸਕੀਮ ਸ਼ੁਰੂ ਹੋ ਗਈ, ਸਾਰੀ ਜ਼ਿੰਦਗੀ ਫਿਰ ਬੰਦ ਨਹੀਂ ਹੋਣੀ, ਬੰਦ ਨਹੀਂ ਹੋਣੀ, ਉਹ ਚੱਲੂਗੀ। ਜਿਵੇਂ ਬਿਜਲੀ ਦਾ ਬਿੱਲ ਹੈ, ਜ਼ੀਰੋ ਇੱਕ ਵਾਰੀ ਆ ਗਿਆ, ਮੁੜ ਕੇ ਤਾਂ ਨਹੀਂ ਨਾ ਕੋਈ ਪ੍ਰੋਬਲਮ ਆਈ। ਹਰ ਬਿੱਲ ਜ਼ੀਰੋ ਆਇਆ ਕਰੂਗਾ। ਇਸੇ ਤਰ੍ਹਾਂ ਹਰ ਮਹੀਨੇ ਤੁਹਾਨੂੰ ਸ਼ਗਨ ਦੇ ਪੈਸੇ ਪਹੁੰਚਿਆ ਕਰਨਗੇ ਭੈਣਾਂ ਨੂੰ, ਮਾਵਾਂ ਨੂੰ। ਥੋੜਾ ਟਾਈਮ ਲੱਗ ਜੂਗਾ, 5-7 ਮਹੀਨੇ ਲੱਗ ਜਾਣਗੇ, ਪਰ ਪੱਕੇ ਪੈਰੀਂ ਕਰੂੰਗਾ ਮੈਂ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਅਰਵਿੰਦ ਕੇਜਰੀਵਾਲ ਜੀ ਵੀ ਆਉਣਗੇ। ਉਹਨਾਂ ਨੂੰ ਇਹਨਾਂ ਨੇ ਅੰਦਰ ਕਰਤਾ ਸੀ, ਉਹਨਾਂ ਨੂੰ ਲੱਗਦਾ ਸੀ ਸ਼ਾਇਦ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ, ਪਰ ਉਹਨਾਂ ਨੂੰ ਪਤਾ ਨਹੀਂ ਕੇਜਰੀਵਾਲ ਇੱਕ ਵਿਅਕਤੀ ਨਹੀਂ, ਇੱਕ ਸੋਚ ਦਾ ਨਾਮ ਹੈ। ਬੰਦੇ ਨੂੰ ਤਾਂ ਫੜ ਲਓਗੇ, ਪਰ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਸੋ ਇਸ ਕਰਕੇ ਕੇਜਰੀਵਾਲ ਸਾਹਿਬ ਵੀ ਬਾਹਰ ਆ ਗਏ, ਉਹ ਦਿੱਲੀ ਪ੍ਰਚਾਰ ਕਰ ਰਹੇ ਨੇ ਔਰ ਮੈਥੋਂ ਇਹ ਪੁੱਛਦੇ ਨੇ, ਇਹ ਗੱਲ ਉਹਨਾਂ ਦੀ ਕਮਾਲ ਹੈ, ਮੈਥੋਂ ਸ਼ਾਮ ਨੂੰ ਪੁੱਛਦੇ ਨੇ ਅੱਜ ਕਿੱਥੇ ਕਿੱਥੇ ਸੀ? ਮੈਂ ਕਹੂੰਗਾ ਜੀ ਲੁਧਿਆਣਾ ਤੇ ਰਾਏਕੋਟ। ਅੱਛਾ, ਬਾਕੀ ਭਾਸ਼ਣ ਤਾਂ ਆਪਣਾ ਸੱਚਾ ਹੀ ਹੁੰਦਾ ਹੈ, ਜੋ ਬੋਲਿਆ ਹੋਊ ਸੱਚ ਬੋਲਿਆ ਹੋਊ। ਬਸ ਮੈਨੂੰ ਨਾਅਰੇ ਦੱਸ ਦੇ ਇਨਕਲਾਬ ਜਿੰਦਾਬਾਦ ਦੇ, ਉਹ ਕਿੰਨੀ ਕੁ ਸ਼ਿੱਦਤ ਨਾਲ ਲੱਗ ਰਹੇ ਸੀ, ਮੈਂ ਸੁਣਨੇ ਨੇ। ਉਹ ਮੈਂ ਵੀਡੀਓ ਭੇਜਦਾ ਜੀ ਕੱਲੇ ਨਾਅਰਿਆਂ ਦੀ, ਫਿਰ ਉਹ ਨਾਅਰਿਆਂ ਤੋਂ ਪਤਾ ਲੱਗ ਜਾਂਦਾ ਉਹਨਾਂ ਨੂੰ। ਕਹਿੰਦਾ ਵੀ ਇਹਦਾ ਮਤਲਬ ਦਿਹਾੜੀ ਵਾਲੇ ਨਹੀਂ ਹੈਗੇ, ਇਹ ਕਿਸੇ ਲਾਲਚ ਦੇਖ ਕੇ ਨਹੀਂ ਬੁਲਾਏ ਹੋਏ, ਇਹ ਤਾਂ ਫਿਰ ਆਪਣੇ ਜਮਾ ਪੱਕੇ ਨੇ, ਇਹ ਤਾਂ ਭਮੱਕੜ ਨੇ ਭਮੱਕੜ। ਸੋ ਦੋ ਨਾਅਰੇ ਲਾ ਦਿਓ ਦੋਨੇ ਹੱਥ ਉੱਪਰ ਚੱਕ ਕੇ, ਤੇ ਲੁਧਿਆਣਾ ਨੰਬਰ 1 ਆ। ਹੁਣ ਤੱਕ ਨਾਅਰਿਆਂ 'ਚ ਹੁਣ ਤੱਕ ਬਾਘਾ ਪੁਰਾਣਾ ਅੱਗੇ ਚੱਲ ਰਿਹਾ ਹੈ, ਬਾਘਾ ਪੁਰਾਣਾ ਨਾਅਰਿਆਂ 'ਚ ਅੱਗੇ ਚੱਲ ਰਿਹਾ ਹੈ ਤੇ ਉਧਰ ਭੀਖੀਵਿੰਡ ਦੂਜੇ ਨੰਬਰ ਤੇ ਚੱਲ ਰਿਹਾ ਹੈ। ਤੇ ਲੁਧਿਆਣੇ ਅੱਜ ਆਏ ਆ ਤੇ ਅੱਜ ਫਿਰ ਇੰਨੀ ਜ਼ੋਰ ਦੀ ਨਾਅਰੇ ਲਾ ਦਿਓ ਕਿ ਤੁਸੀਂ ਕੰਪੀਟੀਸ਼ਨ ਦੇ ਵਿੱਚ ਜਿਵੇਂ IPL 'ਚ ਚਾਰ ਟੀਮਾਂ ਕੁਆਲੀਫਾਈ ਕਰਦੀਆਂ, ਤੁਸੀਂ ਵੀ ਕੁਆਲੀਫਾਈ ਕਰ ਜਾਓ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ! ਥੋੜਾ ਜਿਹਾ ਹੋਰ ਇੱਕ ਚਾਂਸ ਹੋਰ ਦਿੰਨੇ ਆ, ਕਰ ਸਕਦੇ ਹੋ ਹੋਰ ਉੱਚੀ, ਕਿਉਂਕਿ ਜਿੰਨੀ ਗਿਣਤੀ ਹੈ ਗੂੰਜੇ ਅਸਮਾਨ। ਆਪਾਂ ਬਾਕੀ ਲੁਧਿਆਣਾ ਰੂਪੀ ਦਿਲ ਜਿਹੜਾ ਪੰਜਾਬ ਦਾ, ਬਹੁਤ ਕੁਛ, ਬਹੁਤ ਕੁਛ ਮੇਰੇ ਮਨ ਚ ਲੁਧਿਆਣੇ ਬਾਰੇ ਰਚਿਆ ਪਿਆ, ਕਿਉਂਕਿ ਇਹ ਮੇਰੀ ਕਰਮ ਭੂਮੀ ਹੈ। ਮੈਂ ਕਲਾਕਾਰ ਬਣਨ ਵਾਸਤੇ ਇੱਥੇ ਆਇਆ ਸੀ। ਮੈਂ ਉਧਰ ਅਗਰ ਨਗਰ ਵਾਲੀ ਸਾਈਡ ਤੇ ਰਹਿੰਦਾ ਹੁੰਦਾ ਸੀ, ਆਦਰਸ਼ ਕਲੋਨੀ, ਅਗਰ ਨਗਰ, ਭਾਈ ਰਣਧੀਰ ਸਿੰਘ ਨਗਰ, ਭਾਈ ਰਾਜਗੁਰੂ ਨਗਰ, ਇੱਥੇ ਵੀ ਆਉਂਦਾ ਹੁੰਦਾ ਸੀ। ਭਦੌੜ ਹਾਊਸ, ਚੌੜਾ ਬਾਜ਼ਾਰ, ਸਭ ਮੈਂ ਗਾਹੇ ਹੋਏ ਇਲਾਕੇ। ਸੋ ਮੇਰੀ ਕਰਮ ਭੂਮੀ ਹੈ। ਸੋ ਮੈਂ ਚਾਹੁੰਦਾ ਮੇਰੀ ਕਰਮ ਭੂਮੀ, ਜੇ ਮੇਰੇ ਹੱਥ 'ਚ ਕੋਈ ਪੈਨਸਲ ਹੈ, ਜੇ ਹੱਥ 'ਚ ਕੋਈ ਤਾਕਤ ਹੈ, ਤਾਂ ਮੈਂ ਕਰਮ ਭੂਮੀ ਵਾਸਤੇ ਚਲਾਵਾਂ ਤੇ ਇਹਨੂੰ ਸਭ ਤੋਂ ਖੂਬਸੂਰਤ ਬਣਾਵਾਂ, ਤਾਂ ਕਿ ਜਿਹੜਾ ਵਪਾਰੀ ਬਾਹਰੋਂ ਕੇਰਾਂ ਲੁਧਿਆਣੇ ਆਉਂਦਾ ਹੈ, ਉਹ ਦੁਬਾਰਾ ਜਾਵੇ ਨਾ, ਬਲਕਿ ਆਪਣੇ ਗੁਆਂਢੀ ਨੂੰ ਬੁਲਾਵੇ ਕਿ ਤੂੰ ਵੀ ਇੱਥੇ ਆ ਜਾ। ਵੀਰੋ, ਵੀਰੋ, ਇੰਨੀ ਭਾਰੀ ਗਿਣਤੀ ਦੇ ਵਿੱਚ ਤੁਹਾਡਾ ਇੱਥੇ ਆਉਣਾ ਇਸ ਗੱਲ ਦਾ ਸੰਕੇਤ ਹੈ, ਗਰਮੀ ਬਹੁਤ ਹੈ, ਇਸ ਵਕਤ ਵੀ 44 ਡਿਗਰੀ ਹੈ। ਬਾਜ਼ਾਰਾਂ ਚ ਆਉਣਾ, ਆਪਣੀਆਂ ਬਾਲਕੋਨੀਆਂ, ਮਕਾਨਾਂ, ਦੁਕਾਨਾਂ ਚੋਂ ਬਾਹਰ ਨਿਕਲ ਕੇ ਬੱਚਿਆਂ ਸਮੇਤ ਆਉਣਾ, ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਦਿਲੋਂ ਪਿਆਰ ਕਰਦੇ ਹੋ। ਬੱਚਿਆਂ ਨੂੰ ਖੁਸ਼ਖਬਰੀ ਦੇ ਦਿਓ, ਮਾਪਿਆਂ ਨੂੰ ਵੀ ਖੁਸ਼ਖਬਰੀ ਕਿ ਗਰਮੀ ਪੈ, ਅਸੀਂ ਫਿਰ ਗਰਮੀ ਦੀਆਂ ਛੁੱਟੀਆਂ ਕੱਲ੍ਹ ਤੋਂ ਹੀ ਕਰਤੀਆਂ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਬੱਚੇ 12, 1 ਵਜੇ, 2 ਵਜੇ ਆਉਂਦੇ ਆ ਤਾਂ ਮਾਪਿਆਂ ਨੂੰ ਵੀ ਜਦੋਂ ਲੈ ਕੇ ਆਉਣਾ ਪੈਂਦਾ ਥੋੜਾ ਜਿਹਾ ਬੱਚਿਆਂ ਨੂੰ। ਪਰ ਮੇਰੀ ਬੇਨਤੀ ਹੈ, ਬੱਚਿਆਂ ਨੂੰ ਇਹ ਕਹਿ ਦਿਓ ਕਿ ਛੁੱਟੀਆਂ ਦਾ ਮਤਲਬ ਇਹ ਨਹੀਂ ਹੈਗਾ ਬਾਹਰ ਘੁੰਮ ਘੁੰਮ ਕੇ, ਖੇਡ ਖੇਡ ਕੇ ਗਰਮੀ ਲਵਾ ਲੈਣ। ਪੜ੍ਹਨ ਵੀ ਉਹ, 10 ਦਿਨ ਛੁੱਟੀਆਂ ਵਧਾਈਆਂ ਨੇ। ਪਰ ਵੀਰੋ, ਆਹ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ, ਇਹਦਾ ਦੁਨੀਆ ਦੀ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਜੀ। ਇਹਨੂੰ ਤੁਸੀਂ ਕਿਸੇ ਭਾਅ ਨਹੀਂ ਵੇਚ ਸਕਦੇ। ਇਹ ਅਨਮੋਲ ਚੀਜ਼ ਹੈ, ਅਨਮੋਲ ਚੀਜ਼ ਹੈ, ਇਹਨੂੰ ਕਿਸੇ ਭਾਅ ਨਹੀਂ, ਇਹਦੀ ਤਾਂ ਬਿਲਕੁਲ ਹੀ ਕੀਮਤ ਨਹੀਂ, ਜਿਹੜਾ ਤੁਸੀਂ ਸਿਰ ਤੇ ਫੁੱਲ ਸਿੱਟ ਰਹੇ ਹੋ।
ਇਹ ਹੋਰ ਲੀਡਰਾਂ ਨੂੰ ਨਹੀਂ ਮਿਲਦੇ। ਆਰਾਮ, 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 ਰੁਕ ਜਾਓ। ਸੋ ਵੀਰੋ, ਇਹ ਹੋਰ ਲੀਡਰਾਂ ਨੂੰ ਨਹੀਂ ਮਿਲਦਾ ਪਿਆਰ। ਉਹ ਤਾਂ ਵਿਚਾਰੇ ਹੈਲਮਟ ਲੈ ਕੇ ਜਾਣ ਵਾਲੀ ਹਾਲਤ ਹੋਈ ਪਈ ਹੈ। ਬਾਈ ਜੀ ਕਹਿ ਲਓ ਜੀ, ਬਾਈ ਜੀ ਕਹਿ ਲਓ। ਇਹ ਕਹਿੰਦਾ ਪਹਿਲਾ ਮੁੱਖ ਮੰਤਰੀ ਹੈ ਜਿਹਨੂੰ ਬਾਈ ਜੀ ਕਹਿ ਲੈਂਦੇ ਆ, ਕਿਉਂਕਿ ਮੈਂ ਤੁਹਾਡੇ ਚੋਂ ਹੀ ਆ। ਪਹਿਲਾਂ ਵਾਲੇ ਤਾਂ ਕਾਕਾ ਜੀ, ਸਾਹਿਬ ਜੀ, ਮਹਾਰਾਜਾ ਸਾਹਿਬ ਜੀ, ਛੋਟੇ ਰਾਜਾ ਸਾਹਿਬ ਜੀ, ਬੀਬਾ ਜੀ, ਛੋਟੇ ਬੀਬਾ ਜੀ। ਆ ਪਹਿਲੀ ਵਾਰ ਹੈ ਬਾਈ ਜੀ, ਕਿਵੇਂ ਹੋ? ਠੀਕ ਆ। ਪੱਪੀ, ਆਪਣਾ ਨੰਬਰ ਕਿੰਨੇ ਨਵੇਂ ਨੰਬਰ ਤੇ ਆਪਣਾ ਬਟਨ? ਪਰਮਾਤਮਾ ਨੇ ਦੇਖੋ ਤੁਹਾਨੂੰ ਕਿੰਨਾ ਸੌਖਾ ਕਰਤਾ ਕੰਮ ਲੁਧਿਆਣੇ ਵਾਲਿਆਂ ਦਾ। ਬਟਨ ਤੇ ਵੀ ਜਿਹੜਾ ਮਸ਼ੀਨ 'ਚ ਆ, ਉਹ ਵੀ ਬਟਨ 1 ਨੰਬਰ ਤੇ ਹੈ, ਆਉਣਾ ਵੀ 1 ਨੰਬਰ ਤੇ ਹੀ ਹੈ। ਹੋਰ ਕੋਈ ਬਟਨ ਵੱਲ ਦੇਖਿਓ ਨਾ, ਚਿੱਟਾ ਮੋਤੀਆ ਉਤਰਿਆ ਆਊਗਾ। ਕੋਈ ਪਤਾ ਨਹੀਂ ਕੀ ਕੀਤਾ ਪਿਆ, ਇੱਕ ਉਹ ਵਿਚਾਰਾ ਬਠਿੰਡੇ ਵਾਲਾ ਲਿਆ ਕੇ ਇੱਥੇ ਸਿੱਟਤਾ। ਉਹ ਬਿੱਟੂ, ਬਿੱਟੂ ਨੂੰ ਵਿਚਾਰੇ ਨੂੰ ਪਤਾ ਨਹੀਂ ਲੱਗ ਰਿਹਾ ਮੈਂ ਅੱਜ ਕੱਲ੍ਹ ਕਿਹੜੀ ਪਾਰਟੀ ਵੱਲੋਂ ਆ। ਉਹ ਭਾਲਦਾ ਫਿਰਦਾ ਵੀ ਬਟਨ ਮੇਰਾ ਕਿੱਧਰ ਗਿਆ। ਹਜੇ ਕਈ ਇੰਟਰਵਿਊਆਂ 'ਚ ਕਾਂਗਰਸ ਕਹਿ ਜਾਂਦਾ, ਹਜੇ ਡਾਊਨਲੋਡ ਨਹੀਂ ਹੋਈ ਨਾ ਬੀਜੇਪੀ, ਥੋੜਾ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗੂ। ਸੋ ਵੀਰੋ, ਆਪਾਂ ਉਹਨਾਂ ਤੋਂ ਕੁਝ ਨਹੀਂ ਲੈਣਾ, ਆਪਸ 'ਚ ਲੜੀ ਜਾਣ, ਆਪਾਂ ਨੇ ਤੋਂ ਕੀ ਲੈਣਾ ਹੈ? ਆਪਾਂ ਸਕੂਲਾਂ ਦੀ ਗੱਲ ਕਰੀਏ, ਆਪਾਂ ਹਸਪਤਾਲਾਂ ਦੀ ਗੱਲ ਕਰੀਏ, ਆਪਾਂ ਬਿਜਲੀ ਦੀ ਗੱਲ ਕਰੀਏ, ਆਪਾਂ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਆਪਾਂ ਸੀਵਰੇਜ ਦੀ ਗੱਲ ਕਰੀਏ, ਆਪਾਂ ਵਪਾਰ ਦੀ ਗੱਲ ਕਰੀਏ, ਦੁਕਾਨਦਾਰ ਦੀ ਗੱਲ ਕਰੀਏ, ਕਿਸਾਨ ਦੀ ਗੱਲ ਕਰੀਏ, ਮਜ਼ਦੂਰ ਦੀ ਗੱਲ ਕਰੀਏ। ਬਸ ਮੈਂ ਤਾਣਾ ਬਾਣਾ ਬੁਣਿਆ ਪਿਆ, ਤਵੀਤ ਬਣਾਈ ਜਾਨਾ, ਬਸ ਡੌਲੇ ਫੜਾ ਦਿਓ, ਬੰਨਣੇ ਹੀ ਨੇ। ਵੀਰੋ, ਪੰਜਾਬ ਦਾ ਆਰਥਿਕ ਤਾਣਾ ਬਾਣਾ ਬੁਣੀ ਜਾਨਾ। ਅਕਤੂਬਰ ਤੱਕ ਮੇਰੇ ਕੋਲੇ ਹਿਸਾਬ ਕਿਤਾਬ ਲਾ ਕੇ 7000 ਕਰੋੜ ਦੀ ਬਜਟ ਹੋਊਗੀ, ਜਿਹੜਾ ਬਚਤ ਹੋਊਗੀ ਬਜਟ 'ਚ। ਬਸ ਉਹ ਤੋਂ ਬਾਅਦ ਮੇਰਾ ਪਹਿਲੀ ਗਾਰੰਟੀ ਜਿਹੜੀ ਰਹੇਗੀ, ਹਾਲਾਂਕਿ 5 ਸਾਲ 'ਚ ਪੂਰੀ ਕਰਨੀ ਸੀ, 7000 ਕਰੋੜ ਦੀ ਗਾਰੰਟੀ ਨਹੀਂ ਹੈਗੀ, ਉਹ 5200, 5500 ਕਰੋੜ ਦੀ ਹੈ, ਪਰ 7000 ਕਰੋੜ ਰੁਪਇਆ ਬਚਾ ਕੇ, ਵਧੀਆ ਲਾਣੇਦਾਰ ਉਹੀ ਹੁੰਦਾ ਜਿਹੜਾ ਘਰ ਦੇ ਖਰਚਿਆਂ ਚੋਂ ਖਰਚੇ ਘਟਾ ਕੇ ਘਰ ਦਾ ਪ੍ਰੋਫਿਟ ਵਧਾ ਕੇ ਘਰ ਨੂੰ ਉੱਚਾ ਲੈ ਕੇ ਜਾਵੇ। 7000 ਕਰੋੜ ਦੀ ਬਜਟ ਹੋਊਗੀ, ਉਹ ਚੋਂ 5200 ਤੋਂ 5500 ਕਰੋੜ ਦੀ ਸਭ ਤੋਂ ਪਹਿਲਾਂ ਜਿਹੜੀ ਕਿਸ਼ਤ ਹੈ ਉਹ ਵਰਤਣ ਵਾਸਤੇ ਲੋਕਾਂ ਤੇ ਆ ਸਾਡੀਆਂ ਮਾਵਾਂ ਭੈਣਾਂ ਦਾ ਸਤਿਕਾਰ ਸਨਮਾਨ ਜਿਹੜਾ 1000 ਰੁਪਇਆ ਬੋਲਿਆ ਹੋਇਆ ਉਹ ਕਰਾਂਗੇ।
ਕਰਨ ਨੂੰ ਮੈਂ, ਜੇ ਮੈਂ ਕਰਨਾ ਹੁੰਦਾ, ਉਹ ਵੈਸੇ ਹੀ ਨਕਲੀ ਕਰਨਾ ਹੁੰਦਾ, ਮੈਂ 2 ਮਹੀਨੇ ਪਹਿਲਾਂ ਕਰ ਦਿੰਦਾ ਵੀ ਚਲੋ 4 ਕੁ ਮਹੀਨੇ ਆਪਾਂ ਪੈਸੇ ਦੇ ਦਿੰਨੇ ਆ, ਵੋਟਾਂ ਲੰਘ ਜਾਣਗੀਆਂ, ਫਿਰ ਆਪਾਂ ਸਕੀਮ ਬੰਦ ਕਰ ਦਾਂਗੇ। ਨਾ, ਮੈਂ ਤੁਹਾਨੂੰ ਪਹਿਲਾਂ ਦੱਸੀ ਜਾਣਾ, ਜਿੱਦੇ ਸਕੀਮ ਸ਼ੁਰੂ ਹੋ ਗਈ, ਸਾਰੀ ਜ਼ਿੰਦਗੀ ਫਿਰ।